ਹੈਲੋ, ਅੱਜ ਮੇਰਾ ਜ਼ਰੂਰੀ ਦਾ ਗੀਤ ਸੁਣਿਓ, ਪੰਜਾਬੀ ਗੀਤ। ਇੱਕ ਤੇਰੀ ਮੈਂ, ਤੂੰ ਮੇਰਾ ਹੈ, ਉਹ ਮੈਂ ਤਾਂ ਤੇਰੇ ਨਾਲ ਵਿਆਹ ਕਰਨ ਦੀ ਸੋਚੀ ਸੀ, ਪਰ ਤੈਂ ਕਿਸੇ ਨੂੰ ਹੋਰ ਪਿਆਰ ਹੀ ਕਰ ਲਿਆ। ਲਓ ਜੀ, ਸਾਡੇ ਜਸਕਰਨ ਤੇ ਚਕਮੌਰ ਸਿੰਘ ਗੀਤ ਗਾ ਰਹੇ ਨੇ। ਕਾ ਹਾਈ ਅੱਟ ਗੱਡੀਆਂ ਡੇਢ ਸੌ ਤੇ ਛੱਡੀਆਂ, ਚੱਕਵੇਂ ਮਦਾਦਾਂ ਦੀਆਂ ਨੱਡੀਆਂ। ਉਹ ਤੇਰੇ ਨਾਲ ਸੋਣਾ, ਤੇਰੇ ਨਾਲ ਸੋਣਾ, ਤੇਰੇ ਨਾਲ ਹੀ ਮਰਨਾ, ਤੇਰੇ ਨਾਲ ਹੀ ਆਉਣਾ ਕਹਿੰਦੀ ਹੁੰਦੀ ਸੀ, ਹੁਣ ਚਾਹੁਣ ਲੱਗੀ ਕਿਸੇ ਹੋਰ ਨੂੰ। ਓਏ ਯਾਰ ਪਤਾ ਓਏ ਪਿਆਰ ਕਰਕੇ ਉਹ ਬਚ ਧੋਖਾ ਹੀ ਕੀਤਾ ਏ, ਪਰ ਤੈਂ ਨਹੀਂ ਛੱਡਣੀ ਯਾਰੀ ਮੈਂ ਛੱਡਤੀ। ਆਏ ਤੈਂ ਛੱਡਤੀ, ਮੈਂ ਨਹੀਂ ਛੱਡਣੀ। ਕਾਲੀ ਕਾਲੀ ਐਨਕਾਂ ਤੇ ਕਾਲੇ ਕਾਲੇ ਸੂਟ ਲੈ ਕੇ ਕਾਲੀ ਕਾਲੀ ਗੱਡੀ ਐ।
ਹਾਏ।
ਉਹ ਦੇਖੋ ਜੀ, ਸਾਡੀ ਗੱਡੀ ਖੜੀ ਐ, ਦੀਦੀ ਆ ਜੀ ਥੋੜੀ ਜੀ, ਪਰ ਮਣੀ ਤਾਂ ਦੰਦ ਕੱਢੀ ਜਾਂਦਾ ਹੁੰਦਾ, ਮੈਂ ਤਾਂ ਗੀਤ ਗਾਉਣਾ ਰਹਿਣਾ।
ਹਾਏ। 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 ਹਾਏ।
ਹਰ ਸਾਹ ਉੱਤੇ ਨਾਮ ਬੋਲੇ ਤੇਰਾ, ਯਾਰੀ ਤੂੰ ਨਿਭਾ ਕੇ ਵੇਖ ਲੈ। ਜਿੰਨਾ ਕਰਦੀ ਐ ਜੱਟੀ ਤੇਰਾ, ਯਾਰੀ ਤੂੰ ਨਿਭਾ ਕੇ ਵੇਖ ਲੈ। ਓਏ ਉਹਨਾਂ ਤਾਂ ਪਿਆਰ ਕਰਦੀ।